ਸ਼ਾਲੂ ਬਾਟਿਆ ਅੱਜ ਰੋਡ ਜਾਮ ਕੀਤਾ ਜਾ ਰਿਹਾ ਜੀ ਹਾਂਜੀ ਅੱਜ ਰੋਡ ਜਾਮ ਕੀਤਾ ਜਾ ਰਿਹਾ ਦਾ ਮਸਲਾ ਮਸਲਾ ਇਹ ਹੈ ਜੀ ਸਾਡੀ 3 ਇਮਾਰਤ ਤੇ ਸੌਰਿਆ ਨੇ ਉਹਦੇ ਤਾਂ ਕਰਕੇ ਸਾਨੂੰ ਇਨਸਾਫ ਚਾਹੀਦਾ ਹੈ ਉਹਨਾਂ ਸਾਰਿਆਂ ਨੂੰ ਅਰੈਸਟ ਕਰੋ ਉਹਨਾਂ ਸਾਰਿਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ 302 ਦੀ ਧਾਰਾ ਲਗਣੀ ਚਾਹੀਦੀ ਹੈ ਕੀ ਕਾਰਨ ਹੋਏ ਨੇ ਜਿਹੜੇ ਮਤਲਬ ਕਿ ਉਹਨਾਂ ਵੱਲੋਂ ਮਾਰੀ ਗਏ ਸੌਰਿਆ ਉਹਦੇ ਸੌਰਿਆ ਸਾਹਿਬ ਨੇ ਉਹਨੂੰ ਫਿਜ਼ੀਕਲੀ ਹਰਾਸ ਕਰਦੇ ਸੀ ਉਹਨੂੰ ਗਲਤ ਛੇੜਦੇ ਸੀ ਗਲਤੋ ਕਰਨ ਦੀ ਕੋਸ਼ਿਸ਼ ਕਰਦੇ ਸੀ ਤਾਂ ਕਰਕੇ ਉਹਨੇ ਪਹਿਲੇ ਤਾਂ ਕੁੜੀ ਨੇ ਇੱਕ ਦੋ ਵਾਰ ਆਪਣੇ ਹਸਬੰਦ ਨੂੰ ਦੱਸਿਆ ਸਭ ਤੋਂ ਪਹਿਲਾਂ ਨੇਚਰਲੀ ਇਹ ਕੁੜੀ ਆਪਣੇ ਹਸਬੰਦ ਨੂੰ ਹੀ ਦੱਸੇਗੀ ਪਰ ਉਹਨੇ ਉਹਦਾ ਕੋਈ ਸਾਥ ਨਹੀਂ ਦਿੱਤਾ ਕਹਿੰਦਾ ਵੀ ਤੂੰ ਆਪਣੇ ਪਾਪਾ ਨਾਲ ਆਪਣੇ ਆਪ ਨਿਪਟ ਲੈ ਮੇਰੇ ਪਾਪਾ ਨਾਲ ਮੈਂ ਕੁਝ ਨਹੀਂ ਕਰ ਸਕਦਾ ਇਹਦੇ ਵਿੱਚ ਫਿਰ ਕੁੜੀ ਨੇ ਹਾਰ ਕੇ ਜਦੋਂ ਤੋਂ ਹੋਰ ਕੁਝ ਹੋਇਆ ਨਹੀਂ ਉਹਨੇ ਇੱਕ ਦੋ ਵਾਰ ਮਨਾ ਕੀਤਾ ਉਹ ਨਹੀਂ ਮੰਨਿਆ ਨਹੀਂ ਹਟਿਆ ਤਾਂ ਫਿਰ ਉਹਨੇ ਆਪਣੇ ਮਾ ਫਾਦਰ ਮਦਰ ਨੂੰ ਆਪਣੀ ਸਿਸਟਰ ਨੂੰ ਦੱਸਿਆ ਫਿਰ ਉਹਦੀ ਸਿਸਟਰ ਨੇ ਉਹਦੀ ਸੱਸ ਨੂੰ ਫੋਨ ਕਰਕੇ ਕਿਹਾ ਵੀ ਤੁਸੀਂ ਇਦਾਂ ਕਿਉਂ ਤੰਗ ਕਰ ਰਹੇ ਹੋ ਕੁੜੀ ਨੂੰ ਤੁਸੀਂ ਨਹੀਂ ਕੁਝ ਕਰ ਸਕਦੇ ਉਹਦੀ ਸੱਸ ਦਾ ਵੀ ਤਾਂ ਫਰਜ਼ ਬੰਦਾ ਸੀ ਨਾ ਆਪਣੇ ਆਦਮੀ ਨੂੰ ਰੋਕਣ ਦਾ ਪਰ ਉਹਨੇ ਕੁਝ ਨਹੀਂ ਕੀਤਾ ਹਰ ਇਹਦੇ ਬਦਲੇ ਉਹਨਾਂ ਨੇ ਇਹ ਸੋਚਿਆ ਵੀ ਸਾਡੀ ਬੰਦ ਨਾਮੀ ਹੋ ਜਾਏਗੀ ਇਸ ਚੱਕਰ ਚ ਉਹਨਾਂ ਨੇ ਸਾਡੀ ਕੁੜੀ ਹੀ ਮਾਰਤੀ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਸਾਨੂੰ ਇਨਸਾਫ ਚਾਹੀਦਾ ਹੈ ਉਹਨਾਂ ਨੂੰ ਤਿੰਨਾਂ ਨੂੰ ਫੜੋ ਮੁੰਡਾ ਵੀ ਤੇ ਉਹਦੇ ਮਾਪਿਓ ਵੀ ਉਹਨਾਂ ਤੇ 302 ਦਾ ਪਰਚਾ ਹੋਣਾ ਚਾਹੀਦਾ ਉਹਨਾਂ ਦੇ ਧੀ ਜਮਾਈ ਵੀ ਨਹੀਂ ਕੱਲ ਨੂੰ ਉਹ ਆਦਮੀ ਜੋ ਬੈਠਾ ਹੈ 70 75 ਸਾਲ ਦਾ ਬੰਦਾ ਉਹਨੂੰ ਪੁੱਛ ਕੇ ਦੇਖੋ ਤੇਰੀ ਧੀ ਹੈਗੀ ਤੂੰ ਉਹਦੇ ਨਾਲ ਵੀ ਇਹੀ ਕੁਝ ਕਰੇਗਾ ਇਹੀ ਕੁਝ ਕਰੋਗੇ ਤੁਸੀਂ ਇਹੀ ਸਿੱਖਿਆ ਦੇ ਰਹੇ ਆਸੀਂ ਸਮਾਜ ਨੂੰ ਕੱਲ ਨੂੰ ਅਸੀਂ ਧੀਆ ਐਸੀ ਕਰਕੇ ਜੰਮਦੇ ਆ ਜਾਂ ਅੱਗੇ ਦੂਸਰੇ ਦੇ ਘਰ ਭੇਜਦੇ ਆ ਵੀ ਸਾਡੀਆਂ ਧੀਆ ਮਾਰ ਦੋ ਜਾਂ ਉਹਨਾਂ ਨੂੰ ਫਿਜ਼ੀਕਲੀ ਅਰਾਜ਼ ਕਰੋ ਕੁਝ ਵੀ ਕਰੋ ਉਹਨਾਂ ਨਾਲ ਧੀਆ ਸਾਡੀਆਂ ਆਪਣੇ ਘਰ ਚ ਵੀ ਨਹੀਂ ਸੇਫ ਕਿੱਥੇ ਸੇਫ ਨੇ ਫਿਰ ਬਾਹਰ ਕਿੱਥੇ ਕੱਢੀ ਉਹਨਾਂ ਨੂੰ ਬੰਦੋ ਜੀ ਅਸੀਂ ਸਾਰੇ ਘਰਾਂ 'ਚ ਫਿਰ ਅਸੀਂ ਘਰਾਂ 'ਚ ਵੀ ਸੇਫ ਨਹੀਂ ਇਹ ਰੋਡ ਉਧਰ ਦਾ ਪੰਜਾਬ ਰੋਗਾ ਜਿੰਨਾ ਚਾਹਤ ਇਨਸਾਨ ਬਿਲਕੁਲ ਸਾਨੂੰ ਜਦ ਤੱਕ ਇਨਸਾਫ ਨਹੀਂ ਮਿਲਦਾ ਅਸੀਂ ਇਹ ਰੋਡ ਜਾਮ ਹੀ ਰੱਖਾਂਗੇ ਮੇਰਾ ਨਾਮ ਰਿਤੂ ਰਾਣੀ ਹੈ ਜੀ ਅੱਜ ਰੋਡ ਜਾਮ ਕੀਤਾ ਗਿਆ ਕਿ ਲੱਗਦਾ ਵੀ ਪੁਲਿਸ ਐਜੰਸੀ ਆਪ ਪੇਡ ਤੋਂ ਪਰਵਾਹ ਦਾ ਸਾਧਨਾ ਦੇ ਕੇ ਰੋਪੀਆ ਦਾ ਸਾਧਨਾ ਹਾਂਜੀ ਬਿਲਕੁਲ ਦੇਰੀ ਹੈ ਜੀ ਕੱਲ ਤੋਂ ਹੀ ਅਸੀਂ ਮੰਗ ਕਰ ਰਹੇ ਹਾਂ ਵੀ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਪਰ ਉਹਨਾਂ ਨੇ ਕੱਲ ਦਾ ਹੀ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਕਿ ਸਿਰਫ ਸੋਰੇ ਨੂੰ ਲੈ ਆਏ ਨੇ ਕੱਲਦੇ ਉਹ ਬਾਹਰ ਤੁਰੇ ਫਿਰਦੇ ਸੀ ਕੀ ਵੀਆਈਪੀ ਟ੍ਰੀਟਮੈਂਟ ਹਾਂਜੀ ਬਿਲਕੁਲ ਜੀ ਜਦੋਂ ਅਸੀਂ ਮਾਰਨਿੰਗ ਟਾਈਮ ਇੱਥੇ ਅਸੀਂ ਪਹੁੰਚੇ ਆ ਤਾਂ ਉਹ ਐਸਐਸਪੀ ਨਾਲ ਬੈਠੇ ਗੱਲ ਕਰ ਰਹੇ ਸੀ ਆਪਣਾ ਕੀ ਮਤਲਬ ਕੀ ਮੇਨ ਟ੍ਰੀ ਦੀ ਮੁੱਖ ਮੰਗ ਸਾਡੀ ਮੰਗ ਇਹ ਹੈ ਜੀ ਵੀ ਉਹਨਾਂ ਨੂੰ ਤਿੰਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ 302 ਦਾ ਪਰਚਾ ਵੀ ਉਹਨਾਂ ਤੇ ਮੈਂ ਮੇਰਾ ਨਾਮ ਰਿਤੂ ਰਾਨੀ ਹੈ ਜੀ ਅੱਜ ਰੋਡ ਜਾਮ ਕੀਤਾ ਗਿਆ ਹੈ ਕਿ ਲੱਗਦਾ ਵੀ ਪੁਲਿਸਾ ਜੋ ਪੇਟ ਤੋਂ ਪਰਵਾਹ ਵਾਲਾ ਸਾਧਨ ਆ ਦੇ ਕੇ ਰੋਪੀਆ ਦਾ ਸਾਧਨ ਹਾਂਜੀ ਬਿਲਕੁਲ ਦੇਰੀ ਹੈ ਜੀ ਕੱਲ ਤੋਂ ਹੀ ਅਸੀਂ ਮੰਗ ਕਰ ਰਹੇ ਹਾਂ ਵੀ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਪਰ ਉਹਨਾਂ ਨੇ ਕੱਲ ਦਾ ਹੀ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਕਿ ਸਿਰਫ ਸੋਰੇ ਨੂੰ ਲੈ ਆਏ ਨੇ ਕੱਲ ਦੇ ਉਹ ਬਾਹਰ ਤੁਰੇ ਫਿਰਦੇ ਸੀ ਕੀ ਵੀਆਈਪੀ ਟਰੀਟਮੈਂਟ ਹਾਂਜੀ ਬਿਲਕੁਲ ਜੀ ਜਦੋਂ ਅਸੀਂ ਮਾਰਨਿੰਗ ਟਾਈਮ ਇੱਥੇ ਅਸੀਂ ਪਹੁੰਚੇ ਹਾਂ ਤਾਂ ਉਹ ਐਸਐਸਪੀ ਨਾਲ ਬੈਠੇ ਗੱਲ ਕਰ ਰਹੇ ਸੀ ਮੈਂ ਆਪਣਾ ਕੀ ਸਾਡੀ ਮੰਗ ਇਹ ਹੈ ਜੀ ਵੀ ਉਹਨਾਂ ਨੂੰ ਤਿੰਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ 302 ਦਾ ਪਰਚਾ ਵੀ ਉਹਨਾਂ 'ਤੇ